ਇਹ ਮਲੰਗ ਹੀ ਮੰਜੀ ਠੋਕਣਗੇ, ਦੇਖਿਓ ਸਹੀ ਤੁਸੀਂ। ਇੱਕ ਮੈਂ ਤੁਹਾਨੂੰ ਗੱਲ ਦੱਸਣੀ ਹੈ ਅੰਦਰਲੀ, ਧਿਆਨ ਨਾਲ। ਅੰਦਰਲੀ ਗੱਲ ਦੱਸਣੀ ਹੈ, ਗਾਹਾਂ ਨਾ ਕਰ ਦਿਓ ਕਿਤੇ ਗੱਲ। ਅਫਸਰ ਜੇ ਕੋਈ ਦੱਸਦੇ ਨੇ ਇਹਨਾਂ ਨਾਲ ਵੀ।
ਮੁਰਦਾਬਾਦ, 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 ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੱਕੇ ਕਰੋ, ਪੱਕੇ ਕਰੋ।
ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਅੱਜ ਦਾ ਜੋ ਪ੍ਰੋਗਰਾਮ ਹੈ ਜੀ, ਕਿਹੜੀ ਜਥੇਬੰਦੀ ਵੱਲੋਂ ਕੀਤਾ ਗਿਆ?
ਅੱਜ ਭੁੱਚੋ ਮੰਡੀ ਵਿਖੇ ਮੁੱਖ ਮੰਤਰੀ ਦੇ ਆਉਣ ਤੇ ਠੇਕਾ ਸੰਘਰਸ਼ ਮੋਰਚੇ ਵੱਲੋਂ ਪੰਜਾਬ ਦੇ ਜਿਹੜੇ ਆਊਟਸੋਰਸ ਕੱਚੇ ਮੁਲਾਜ਼ਮ ਹੈ, ਉਹਨਾਂ ਵੱਲੋਂ ਕਾਲੀਆਂ ਝੰਡੀਆਂ ਦੇ ਨਾਲ ਉਹਨਾਂ ਦਾ ਰੋਸ ਪ੍ਰਦਰਸ਼ਨ ਹੈ ਜਿਹੜਾ ਜ਼ੋਰਦਾਰ ਢੰਗ ਦੇ ਨਾਲ ਕੀਤਾ ਗਿਆ ਹੈਗਾ, ਕਿਉਂਕਿ ਇਹ ਮੁੱਖ ਮੰਤਰੀ ਕਾਫੀ ਲੰਮੇ ਸਮੇਂ ਤੋਂ 20 ਮੀਟਿੰਗਾਂ ਦੇ ਕੇ ਜਿਹੜਾ ਕੱਚੇ ਮੁਲਾਜ਼ਮਾਂ ਦੀ ਗੱਲ ਸੁਣਨ ਦੀ ਬਜਾਏ ਉਹਨਾਂ ਦੀ ਮੀਟਿੰਗਾਂ ਤੋਂ ਇਨਕਾਰੀ ਹੋ ਰਿਹਾ ਹੈਗਾ। ਇਸ ਦੇ ਰੋਸ ਦੇ ਵਜੋਂ ਅਸੀਂ ਜਿੱਥੇ ਵੀ ਮੁੱਖ ਮੰਤਰੀ ਜਾਂਦਾ ਗਾ, ਉੱਥੇ ਇਹਨਾਂ ਦਾ ਕਾਲਾ ਝੰਡੀਆਂ ਦੇ ਨਾਲ ਵਿਰੋਧ ਕਰਦੇ ਹਾਂ। ਅੱਜ ਬੁਢਲਾਡਾ ਵਿਖੇ ਵੀ ਠੇਕਾ ਸੰਘਰਸ਼ ਮੋਰਚੇ ਵੱਲੋਂ ਇਹ ਪ੍ਰੋਗਰਾਮ ਲਾਗੂ ਕੀਤਾ ਗਿਆ। ਉਸ ਤੋਂ ਬਾਅਦ ਭੁੱਚੋ ਵਿਖੇ ਇਹ ਠੇਕਾ ਸੰਘਰਸ਼ ਮੁਲਾਜ਼ਮਾਂ ਨੇ ਇਹ ਜਿਹੜਾ ਜ਼ੋਰਦਾਰ ਢੰਗ ਦੇ ਨਾਲ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਦੇ ਵਿੱਚ CHP ਕਾਮੇ, ਜਲ ਸਪਲਾਈ, ਵੇਰਕਾ ਆਊਟਸੋਰਸ, ਥਰਮਲ ਲਹਿਰਾ, ਥਰਮਲ ਬਠਿੰਡਾ ਤੇ ਵੱਖ-ਵੱਖ ਹੋਰ ਆਊਟਸੋਰਸ ਜਥੇਬੰਦੀਆਂ ਦੇ ਮੁਲਾਜ਼ਮ ਸ਼ਾਮਲ ਸੀ। ਤੇ ਜੇਕਰ ਇਹ ਭਗਵੰਤ ਮੁੱਖ ਮੰਤਰੀ ਹੈ ਜਿਹੜਾ, ਇਹ ਸਾਡੀਆਂ ਇਦਾਂ ਦੀਆਂ ਗੱਲਾਂ ਨਹੀਂ ਸੁਣੂਗਾ, ਸਾਨੂੰ ਪੱਕੇ ਨਹੀਂ ਕਰਦਾ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੰਘਰਸ਼ ਹੋਰ ਤੇਜ਼ ਹੋਊਗਾ। ਜਦੋਂ ਤੱਕ ਮੀਟਿੰਗਾਂ ਦੇ ਵਿੱਚ ਬੈਠ ਕੇ ਸਾਡਾ ਪੱਕੇ ਤੌਰ ਤੇ ਇਹ ਹੱਲ ਨਹੀਂ ਕਰਦਾ, ਉਦੋਂ ਤੱਕ ਇਹ ਪ੍ਰਦਰਸ਼ਨ ਜਾਰੀ ਰਹੂਗਾ।